ਪੰਜਾਬ ਸਕੂਲ ਸਿੱਖਿਆ ਬੋਰਡ ਦੀ 8ਵੀਂ ਸ਼੍ਰੇਣੀ ਦੇ ਜਿਹੜੇ ਪੇਪਰ ਆ ਫਰਵਰੀ 2026 ਦੇ ਵਿੱਚ ਜਿਹੜੀ ਸਾਲਾਨਾ ਪ੍ਰੀਖਿਆ ਹੋਣੀ ਹੈਗੀ, ਉਹਦੇ ਡੇਟ ਸ਼ੀਟ ਆ ਚੁੱਕੀ ਹੈਗੀ, ਦੇਖ ਸਕਦੇ ਹੋ ਤੁਸੀਂ। ਜਿਹੜਾ ਪ੍ਰੀਖਿਆ ਦਾ ਟਾਈਮ 11 ਵਜੇ ਹੋਏਗਾ, ਤਾਂ ਪ੍ਰੀਖਿਆਰਥੀ ਨੂੰ 15 ਮਿੰਟ ਜਿਹੜਾ ਪ੍ਰਸ਼ਨ ਪੱਤਰ ਪੜ੍ਹਨ ਲਈ ਦਿੱਤੇ ਜਾਣਗੇ। ਅੱਗੇ ਵੇਖ ਸਕਦੇ ਹੋ ਸਾਰਾ ਤੁਸੀਂ ਕਦੋਂ ਕਦੋਂ ਪੇਪਰ ਨੇਗੇ। ਤਾਂ 17/2 ਤੋਂ ਸ਼ੁਰੂ ਆ ਬੇਟਾ ਜੀ, 17 ਫਰਵਰੀ ਤੋਂ। 17 ਫਰਵਰੀ ਮੰਗਲਵਾਰ ਨੂੰ ਪਹਿਲਾ ਪੇਪਰ ਅੰਗਰੇਜ਼ੀ ਦਾ ਗਾ, 19 ਫਰਵਰੀ ਨੂੰ ਪੰਜਾਬੀ ਦਾ ਗਾ, ਹਿੰਦੀ ਤੇ ਉਰਦੂ। 20 ਤਰੀਕ ਦਾ ਹੈਗਾ ਜਿਹੜਾ ਵਿਗਿਆਨ ਦਾ, 21 ਫਰਵਰੀ ਦਾ ਹੈਗਾ ਪੰਜਾਬੀ ਦੂਜੀ, ਹਿੰਦੀ, ਉਰਦੂ। 23 ਫਰਵਰੀ ਦਾ ਹੈਗਾ ਗਣਿਤ ਦਾ, 24 ਦਾ ਹੈਗਾ ਕੰਪਿਊਟਰ ਦਾ, 25 ਦਾ ਹੈਗਾ ਸਮਾਜਿਕ ਵਿਗਿਆਨ ਦਾ, 26 ਦਾ ਸਿਹਤ ਅਤੇ ਸਰੀਰਕ ਸਿੱਖਿਆ, 27 ਤਰੀਕ ਦਾ ਹੈਗਾ ਚੋਣਵੇਂ ਵਿਸ਼ੇ ਖੇਤੀਬਾੜੀ। ਫੇਰ ਅੱਗੇ ਡਾਂਸ, ਜਿਓਮੈਟਰੀਕਲ ਡਰਾਇੰਗ ਅਤੇ ਚਿੱਤਰਕਲਾ, ਗ੍ਰਹਿ ਵਿਗਿਆਨ, ਸੰਗੀਤ ਵਾਦਨ, ਸੰਗੀਤ ਗਾਇਨ, ਸੰਸਕ੍ਰਿਤ, ਉਰਦੂ ਇਲੈਕਟਿਵ। ਇਸ ਤੋਂ ਇਲਾਵਾ electrical and radio work vocational ਵਿਸ਼ੇ, ਸਧਾਰਨ ਘਰੇਲੂ ਯੰਤਰਾਂ, ਵਾਇਰਿੰਗ ਦੀ ਮੁਰੰਮਤ, ਸਾਂਭ ਸੰਭਾਲ ਤੇ ਟਰਾਂਜ਼ਿਸਟਰ ਦੀ ਮੁਰੰਮਤ ਤੇ ਸਾਂਭ ਸੰਭਾਲ। ਸੋ ਇਹ ਜਿਹੜੀ ਬੱਚਿਓ ਜਿਹੜੀ ਪ੍ਰਯੋਗੀ ਪ੍ਰੀਖਿਆ ਹੋਣੀ ਆ, 2/2/26 ਤੋਂ ਲੈ ਕੇ 12/2/26 ਤੱਕ ਚੱਲੇਗੀ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਵੇਖ ਸਕਦੇ ਹੋ ਸਾਰਾ। ਸੋ ਇਹ ਡੇਟ ਸ਼ੀਟ ਨੂੰ ਨੋਟ ਕਰ ਲਓ ਤੇ ਆਪਣੀ ਤਿਆਰੀ ਹੈ ਜਿਹੜੀ ਉਸ ਪ੍ਰਕਾਰ ਦੇ ਨਾਲ ਪੜ੍ਹਨਾ ਸ਼ੁਰੂ ਕਰ ਦਿਓ। ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ।